ਧਾਰੀਵਾਲ ਡੰਡਵਾ ਤੇ ਗਿੱਦੂ ਟੇਲਰ ਦੀ ਦੁਕਾਨ ਤੇ ਅਚਾਨਕ ਰਾਤ ਨੂੰ ਅੱਗ ਲੱਗ ਜਾਂਦੀ ਹੈ, ਜਿਸ ਦੇ ਨਾਲ ਲੱਖਾਂ ਦਾ ਨੁਕਸਾਨ ਹੋ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਉਹਨਾਂ ਦੱਸਿਆ ਹੈ ਕਿ ਉਹਨਾਂ ਦੇ ਵੱਲੋਂ ਦੁਕਾਨ ਬੰਦ ਕਰਕੇ ਘਰ ਜਾਇਆ ਗਿਆ ਸੀ। ਸਵੇਰੇ ਕਿਸੇ ਦੇ ਵੱਲੋਂ ਸੂਚਿਤ ਕੀਤਾ ਜਾਂਦਾ ਹੈ ਕਿ ਉਹਨਾਂ ਦੀ ਦੁਕਾਨ 'ਚੋਂ ਧੂੰਆਂ ਨਿਕਲ ਰਿਹਾ ਹੈ। ਟੇਲਰ ਨੇ ਦੱਸਿਆ ਕਿ ਜਦੋਂ ਅਸੀਂ ਆ ਕੇ ਦੇਖਿਆ ਤਾਂ ਦੁਕਾਨ ਦੇ ਅੰਦਰ ਅੱਗ ਦੀਆਂ ਲਪਟਾਂ ਨਿਕਲ ਰਹੀਆਂ ਸਨ। ਉਸ ਨੇ ਦੱਸਿਆ, ਲੋਕਾਂ ਨੇ ਬਹੁਤ ਮੁਸ਼ਕਲ ਦੇ ਨਾਲ ਅੱਗ ਤੇ ਕਾਬੂ ਪਾਇਆ। ਜਦ ਤੱਕ ਅੱਗ ਤੇ ਕਾਬੂ ਪੈਂਦਾ, ਤਦ ਤੱਕ ਦੁਕਾਨ ਦੇ ਅੰਦਰ ਸਿਲਾਈ ਮਸ਼ੀਨਾਂ, ਇਨਵਰਟਰ, ਕਾਊਂਟਰ ਤੇ ਹਜ਼ਾਰਾਂ ਰੁਪਏ ਤੇ ਲੋਕਾਂ ਦੇ ਸਿਲਾਈ ਵਾਸਤੇ ਆਏ ਕੱਪੜੇ ਪੂਰੀ ਤਰ੍ਹਾਂ ਸੜ ਚੁੱਕੇ ਸਨ। ਟੇਲਰ ਨੇ ਦੱਸਿਆ ਕਿ ਉਹ ਕਾਫੀ ਗਰੀਬ ਹੈ ਤੇ ਉਸ ਦਾ ਕਰੀਬ 3 ਲੱਖ ਦਾ ਨੁਕਸਾਨ ਹੋ ਚੁੱਕਾ ਹੈ। ਗੁਰਦਾਸਪੁਰ ਤੋਂ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ ਦਾ ਏਅਰ ਟੀਵੀ ਅਤੇ Punjab Haryana Live.
ਭਾਜੀ, ਮੇਰਾ ਨਾਮ ਹੀਰਾ ਆ ਤੇ ਸ਼ਾਮੀ ਅਸੀਂ ਦੁਕਾਨ 7, 7:15 ਵਜੇ ਦੁਕਾਨ ਬੰਦ ਕਰਕੇ ਗਏ ਆ। ਪ੍ਰੈਸ ਵਗੈਰਾ ਸਭ ਕੁਝ, ਸੁੱਚ ਵਗੈਰਾ ਬੰਦ ਕਰਕੇ ਗਏ ਆ, ਲਾਈਟ ਵਗੈਰਾ ਮਤਲਬ ਬੰਦ ਕਰ ਦਈਦੀ ਆ। ਤੇ ਉਹ ਮਨੇਰ ਸਾਰ 5 ਵਜੇ ਪਤਾ ਲੱਗਾ ਕਿ ਮਤਲਬ ਕਿਸੇ ਨੇ ਦੱਸਿਆ ਇੱਦਾਂ ਸੈਰ ਕਰਨ ਵਾਲੇ ਜਾਂਦਿਆਂ ਨੇ ਕਿ ਰਾਹਦਾਰੀਆਂ ਨੇ ਫੋਨ ਕੀਤੇ ਆ ਵੀ ਇੱਦਾਂ ਇੱਦਾਂ ਮਤਲਬ ਦੁਕਾਨ 'ਚ ਧੂੰਆਂ ਨਿਕਲ ਰਿਹਾ ਵਾ। ਤੇ ਉਹ ਆਣ ਕੇ ਦੇਖਿਆ ਤੇ ਸਭ ਕੁਛ ਸੁਆਹ ਹੋ ਗਿਆ ਸੀ ਸੜ ਕੇ। ਬਹੁਤ ਨੁਕਸਾਨ ਹੋਇਆ ਸਾਡਾ ਜੀ। ਤੇ ਹੁਣ ਪਤਾ ਨਹੀਂ ਵੀ ਬਹੁਤ ਜ਼ਿਆਦਾ ਨੁਕਸਾਨ ਹੋਇਆ ਵਾ ਕੱਪੜੇ ਲੀੜੇ ਦਾ।
ਕਾਹਦੀ ਦੁਕਾਨ ਕਾਹਦੀ ਤੁਹਾਡੀ?
ਇਹ ਟੇਲਰ ਦੀ ਦੁਕਾਨ ਸੀ ਜੀ, ਟੇਲਰ ਦੀ ਦੁਕਾਨ ਸੀ ਤੇ ਮਸ਼ੀਨਾਂ ਮਸ਼ੂਨਾਂ ਇੱਧਰ ਤੁਹਾਡੇ ਸਾਹਮਣੇ ਸਭ ਕੁਝ ਹੀ ਯਾਨੀ ਕਿ ਫਨਾਹ ਹੋ ਗਿਆ।
ਕੀ ਕਾਰਨ ਆ ਅੱਗ ਲੱਗਣ ਦਾ?
ਸਰ, ਅੱਗ ਲੱਗਣ ਦਾ ਕਾਰਨ ਹਾਲੇ ਤੱਕ ਤਾਂ ਕੋਈ ਪਤਾ ਨਹੀਂ ਜੇ ਲੱਗਾ ਵੀ ਕੀ ਚੱਕਰ ਆ, ਸ਼ਾਰਟ ਸਰਕਟ ਆ ਜਾਂ ਕਿਸੇ ਨੇ ਜਾਣ ਕੇ ਲਗਾਈ ਆ। ਮਤਲਬ ਇਨਵੇਟਰ ਪਿਆ ਸੀ, ਇਨਵੇਟਰ ਵਾਲੀ ਸਾਈਡ 'ਤੇ ਕੁਛ ਨਹੀਂ ਹੋਇਆ, ਫੱਟੇ ਨੂੰ ਉੱਧਰਲੀ ਸਾਈਡ 'ਤੇ ਕੁਛ ਨਹੀਂ ਹੋਇਆ। ਸਿਰਫ ਇਹ ਇੱਕ ਇੱਥੋਂ ਸ਼ਟਰ ਲਾਗੋਂ ਦਰਵਾਜ਼ਾ ਤੋਂ ਮਤਲਬ ਇੰਟਰਲਾਕ ਤੋਂ ਮਤਲਬ ਸ਼ੁਰੂ ਅੱਗ ਹੋਈ ਆ ਤੇ ਇੱਧਰਲੀ ਸਾਈਡ ਤੋਂ ਜਿੱਧਰ ਕੋਈ ਸ਼ਾਰਟ ਸਰਕਟ ਨਹੀਂ ਹੈਗਾ, ਉੱਧਰਲੀ ਸਾਈਡ ਤੋਂ ਅੱਗ ਸ਼ੁਰੂ ਹੋ ਕੇ ਤੇ ਫਿਰ ਗਾੜੀ ਗਈ ਆ।
ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਮਤਲਬ ਕਾਫੀ ਨੁਕਸਾਨ ਹੋ ਗਿਆ, ਕਾਫੀ ਹੀ ਜ਼ਿਆਦਾ ਨੁਕਸਾਨ ਹੋ ਗਿਆ, ਯਾਨੀ ਕਿ ਕੱਪੜੇ ਜਿਹੜੇ ਆ ਤੁਹਾਨੂੰ ਪਤਾ
ਕੁਝ ਵੀ ਨਹੀਂ ਬਚਿਆ।
ਕੁਛ ਵੀ ਨਹੀਂ ਬਚਿਆ। ਤੁਹਾਡੇ ਸਾਹਮਣੇ ਆ, ਤੁਸੀਂ ਆਪਣੇ ਕੈਮਰਾ ਮਾਰ ਕੇ ਦੇਖ ਸਕਦੇ ਜੇ ਕਿ ਦੁਕਾਨ ਦੇ ਅੰਦਰ ਵੇਖ ਸਕਦੇ ਜੇ। ਕਹਿਣ ਦਾ ਭਾਵ ਆ ਕਿ ਰਾਖ ਹੀ ਆ ਬਚੀ ਜੋ ਵੀ ਆ।
ਫਾਇਰ ਬ੍ਰਿਗੇਡ ਨੂੰ ਕੀਤਾ ਸੂਚਿਤ ਜਦੋਂ ਤੁਹਾਨੂੰ ਪਤਾ ਲੱਗਾ 5 ਵਜੇ?
ਸਰ, 5 ਵਜੇ ਜਦੋਂ ਆਏ ਆ, ਸਾਰੇ ਆਪੇ ਅੱਗ ਆਣ ਕੇ ਬੁਝਾਈ ਆ। ਫਾਇਰ ਬ੍ਰਿਗੇਡ ਨੂੰ ਸੱਦਣ ਦਾ ਮੌਕਾ ਹੀ ਨਹੀਂ ਸੀ ਮਤਲਬ ਹੈਗਾ ਉਹਨਾਂ ਨੂੰ। ਜਿੰਨਾ ਚਿਰ ਨੂੰ ਆਉਣਾ ਸੀ ਉਹਨਾਂ ਚਿਰ ਨੂੰ ਤੇ ਮਤਲਬ ਪਹਿਲਾਂ ਹੀ ਕੰਮ ਹੋ ਗਿਆ ਸੀ ਸਾਰੇ।
ਪਹਿਲਾਂ ਹੀ ਕੰਮ ਹੋ ਗਿਆ।
ਪੁਲਿਸ ਨੂੰ ਕੀਤਾ ਸੂਚਿਤ?
ਪੁਲਿਸ ਨੂੰ ਹਾਂਜੀ ਗਏ, ਪੁਲਿਸ ਨੂੰ ਸੂਚਿਤ ਕਰਨ ਜੇ ਮਤਲਬ।
ਹਜੇ ਨਹੀਂ ਕੀਤਾ ਪੁਲਿਸ ਨੂੰ।
ਹਾਂਜੀ, ਹਾਲੇ ਤੇ ਇਹੋ ਸਾਰਾ ਕੁਝ ਕਰਦੇ ਪਏ ਅਸੀਂ।
ਕਰਦੇ ਤੁਸੀਂ ਸਾਰੇ?
ਸਰ, ਅਸੀਂ ਮੰਗ ਇਹੋ ਕਰਨੇ ਆ ਵੀ ਸਾਡਾ ਨੁਕਸਾਨ ਬਹੁਤ ਹੋ ਚੁੱਕਾ ਵਾ।
ਗਰੀਬ ਆਦਮੀ ਨੇ।
ਮਾੜੇ ਬੰਦੇ ਆ ਅਸੀਂ, ਗਰੀਬ ਆਦਮੀ ਆ ਤੇ ਸਾਨੂੰ ਇਸ ਚੀਜ਼ ਦਾ ਚਲੋ ਥੋੜ੍ਹਾ ਜਾਂ ਮੁਆਵਜ਼ਾ ਮਿਲੇ ਸਾਨੂੰ। ਨੁਕਸਾਨ
ਤੁਸੀਂ ਕਹਿੰਦੇ ਇੱਥੇ ਕੋਈ ਸਰਕਟ ਹੈ ਨਹੀਂ ਜਿੱਥੋਂ ਅੱਗ ਸ਼ੁਰੂ ਹੋਈ ਆ, ਤੁਹਾਨੂੰ ਕਿਸੇ ਤੇ ਸ਼ੱਕ ਹੈਗਾ ਵਾ?
ਸ਼ੱਕ ਸਰ, ਸ਼ੱਕ ਤੇ ਨਹੀਂ ਆ ਕਿਸੇ ਤੇ ਵੀ ਹੈਗਾ। ਬਾਕੀ ਇੱਥੇ ਆਹ ਸਾਹਮਣੇ ਕੈਮਰੇ ਲੱਗੇ ਆ, ਉਹਨਾਂ ਤੋਂ ਮਤਲਬ ਵੇਖਾਂਗੇ ਕੀ ਚੱਕਰ ਜੇ, ਦੇਖਿਆ ਪਤਾ ਲੱਗੇਗਾ। ਇਹ ਦੁਕਾਨਾਂ ਨਹੀਂ ਜੇ ਖੁੱਲੀਆਂ ਹੈਗੀਆਂ।
ਹਾਂਜੀ।
ਮੇਰਾ ਨਾਂ ਕਰਮਜੀਤ ਸਿੰਘ ਕਾਲੋ ਹਾਰਡਵੇਅਰ ਆ, ਮੈਂ ਇਹਨਾਂ ਦੇ ਇੱਥੇ ਲਾਗੇ ਗੁਆਂਢੀ ਆ ਤੇ ਆ ਮੈਨੂੰ ਹੁਣੇ ਪਤਾ ਲੱਗਾ ਇਹਨਾਂ ਦਾ ਵੀ ਰਾਤ ਦਾ ਇਹਨਾਂ ਦਾ ਬਹੁਤ ਜ਼ਿਆਦਾ ਨੁਕਸਾਨ ਹੋਇਆ। ਇਹ ਇੱਕ ਬੜਾ ਗਰੀਬ ਪਰਿਵਾਰ ਆ, ਲੋਕਾਂ ਦੀ ਸਿਲਾਈ ਆਈ ਇੱਥੇ, ਇਹ ਸਿਲਾਈ ਕਰਕੇ ਆਪਣਾ ਗੁਜ਼ਾਰਾ ਕਰਦੇ ਆ ਤੇ ਇਹ ਅਸੀਂ ਡੀਸੀ ਸਾਹਿਬ ਕੋਲ ਮੰਗ ਕਰਦੇ ਆ ਇਹਨਾਂ ਨੂੰ ਵੱਧ ਤੋਂ ਵੱਧ ਜਿਹੜਾ ਮੁਆਵਜ਼ਾ ਦਿੱਤਾ ਜਾਵੇ।